ਉਹ ਕਹਿੰਦੇ ਆ ਕਿ ਇੱਕ ਬੀਬੀ ਕੰਗਣਾ ਫਿਰਦੀ ਐ ਜਿੰਨੂੰ ਸਿੱਖਾਂ ਦੀ ਸੂਰਤ ਪਸੰਦ ਨਹੀਂ ਜਿੰਨੂੰ ਸਿੱਖਾਂ ਦੀ ਦਸਤਾਰ ਪਸੰਦ ਨਹੀਂ ਦਰਜ ਦਸਤਾਰ ਦੇ ਵਿੱਚ ਜਿੰਨਾ ਜਿਹੜੇ ਸਿਰ ਨੇ ਉਹਨਾਂ ਦੇ ਵਿੱਚ ਪਾਤਸ਼ਾਹੀ ਦਾਵਾ ਉਹਨੂੰ ਪਸੰਦ ਨਹੀਂ ਹੱਥਾਂ 'ਚ ਕਿਰਪਾਨਾ ਪਸੰਦ ਨਹੀਂ ਉਹਨੇ ਇੱਕ ਮੂਵੀ ਬਣਾਈ ਐ ਜਿਹਦੇ ਵਿੱਚ ਸਿੱਖਾਂ ਨੂੰ دہشتਗਰਦ ਆਖਿਆ ਜਾ ਰਿਹਾ ਹੈ ਉਹਨੇ ਮੂਵੀ ਬਣਾਈ ਐ ਜਿਹਦੇ ਵਿੱਚ ਸਿੱਖਾਂ ਨੂੰ ਅਤੰਕਵਾਦੀ ਆਖਿਆ ਜਾ ਰਿਹਾ ਹੈ ਮੈਂ ਉਸ ਬੀਬੀ ਨੂੰ ਕਹਿਣਾ ਚਾਹੁੰਦਾ ਐ ਜੋ ਲਫਜ਼ ਸੰਤ ਬਾਬਾ ਕਰਤਾਰ ਸਿੰਘ ਖਾਲਸਾ ਪਿੰਡਰਾ ਵਾਲੇ ਮਹਾਂਪੁਰਖਾਂ ਨੇ 13ਵੇਂ ਮੁਖੀ ਦਮਦਮੀ ਟਕਸਾਲ ਉਹਨਾਂ ਨੇ ਬੀਬੀ ਇੰਦਰਾ ਨੂੰ ਆਖੇ ਸੀ ਕਿਉਂਕਿ ਮੈਂ ਵੀ ਸੰਤ ਕਰਤਾਰ ਸਿੰਘ ਦਾ ਪੁੱਤਰ ਆ ਤੇ ਜਿਹੜੇ ਸਮਝ ਮੇਰੇ ਦਾਦੇ ਨੇ ਆਖੇ ਸੀ ਇੰਦਰਾ ਗੰਦੀ ਨੂੰ ਮੈਂ ਕੰਗਣਾ ਤੈਨੂੰ ਆਖਣਾ ਚਾਹੁੰਦਾ ਏ ਜੇ ਤਿਲਕ ਜੰਜੂ ਰੱਖਾ ਪ੍ਰਭਤਾ ਕਾ ਤਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾ ਆਪਣੀ ਕੁਰਬਾਨੀ ਨਾ ਦਿੰਦੇ ਇੰਦਰਾ ਵੰਗ ਕੰਗੜਾ ਰਨੋਦ ਤੂੰ ਵੀ ਬੁਰਕੇ ਦੇ ਵਿੱਚ ਖੜੀ ਹੋਣਾ ਸੀ ਅੱਜ ਜੇ ਤੇਰੇ ਚ ਜੁਰਤ ਹੈ ਤੇ ਸੰਤਾਂ ਦਾ ਸੱਚਾ ਇਤਿਹਾਸ ਸੁਣਾ ਕੇ ਦਿਹਾ